ਉਹ ਇਹਨੂੰ ਕੀ ਦਵਾਈਆਂ ਦਵਾਈਆਂ ਆਪ ਤਾਂ ਖਾਂਦੇ ਹੋ, ਸਾਨੂੰ ਵੀ ਦਵਾਈ ਜਾਇਆ ਕਰੋ।
ਫਿਰ ਹੁਣ ਠੀਕ ਨਹੀਂ ਕਰਨਾ ਹੈਗਾ, ਸਕੂਲ ਨਹੀਂ ਜਾਣਾ ਹੈਗਾ।
ਆਈ ਕੋਈ ਆਈਆਂ ਕੋਈ ਦੋ ਦਵਾਈਆਂ ਸੁੱਟੀਆਂ ਹੈਗੀਆਂ ਹੁੰਦੀਆਂ ਨੇ ਅੰਦਰ, ਤਾਂ ਹੀ ਤਾਂ ਮੈਂ ਨੀ ਲੈਂਦੀ।
ਤੇਰਾ ਤਾਂ ਸਾਨੂੰ ਪਤਾ ਹੀ ਆ ਵੀ ਤੂੰ ਕਿਉਂ ਨਹੀਂ ਲੈਂਦੀ ਹੈਗੀ।
ਕਿਉਂ ਨਹੀਂ ਲੈਂਦੀ?
ਤੇਰਾ ਗਲਾ ਛੋਟਾ, ਤੇਰੇ ਅੰਦਰ ਲੰਘਦੀ ਨਹੀਂ ਹੈਗੀ ਗੋਲੀ।
ਲੈ,
ਹੋਰ
ਉਹ ਵੀ ਉਹੀ ਜਵਾਕਾਂ ਨੇ ਇੰਨੀ ਦੋ ਗੋਲੀਆਂ ਨਹੀਂ ਦੇਣੀਆਂ ਹੁੰਦੀਆਂ।
ਮਾਂ ਬਾਪ ਨੂੰ ਤਾਂ ਫਿਕਰ ਹੁੰਦੇ ਹੀ ਆ।
ਫਿਰ ਇਹਨੂੰ ਦੁੱਧ ਦਾ ਗਰਮ ਕਰਕੇ ਦੇ ਦੋ।
ਦੁੱਧ ਤਾਂ ਉਬਾਲੀ ਦੇਤੀ ਆ ਦੁੱਧ ਨੂੰ ਤਾਂ ਮੈਂ। ਹੈ ਮਿੱਠੂ, ਹਲਦੀ ਵਾਲਾ ਦੁੱਧ ਦੇਵਾਂ ਪਾ ਕੇ? ਹੈ, ਸਿਰ ਤਾਂ ਮੈਂ ਵਾਹ ਦੂੰਗਾ ਹੀ ਨਾ। ਇਹ ਮੈਂ ਹੱਥ ਸਾਫ਼ ਕਰਨ ਨੂੰ ਰੱਖੇ, ਕੁਰਸੀਆਂ ਸਾਫ਼ ਕਰਨ ਨੂੰ ਨਹੀਂ। ਫਿਰ ਮੇਰੀ ਚੁੰਨੀ ਨਾਲ ਹੱਥ ਸਾਫ਼ ਕਰੀ ਜਾਂਦੇ ਹੁੰਦੇ ਆ ਤੁਸੀਂ। ਪਤਲੀ ਆਏ ਹਨਾ, ਮੌਜ ਆ ਪਤਲਿਆਂ ਨੂੰ ਹਨਾ।
ਇਹ ਲਾਉਣੀਆਂ ਨਹੀਂ ਹੈਗੀਆਂ, ਇਹ ਤਾਂ ਗੂੰਦ ਜੀ ਖਰਾਬ ਹੋ ਜੂ ਇਹਨਾਂ ਦੀ ਫਿਰ। ਲਾ ਨਾ ਇਹ ਰਾਂ ਖਰਾਬ ਹੋ ਜੂ ਫਿਰ।
ਨਹੀਂ ਲਾਉਂਦੀ, ਉਹੀ ਲਾਉਣੀ ਆ।
ਆ ਮੈਨੂੰ ਵੱਧ ਪਸੰਦ ਨੇ।
ਲਾਉਂਦੇ ਤਾਂ ਹੈ ਨਹੀਂ।
ਤੇ ਫਿਰ ਹੁਣ ਜਦ ਕਿਤੇ ਜਾਣਾ ਹੁੰਦਾ ਜਦ ਲਾ ਲੈਂਦੇ ਆ। ਆ ਲਿਆਂਦੀਆਂ ਸੀ ਮੈਂ ਘਰੇ ਲਾਉਣ ਨੂੰ। ਅਨੂ ਮਾਮਾ ਅੱਜ ਘਰੇ ਰਹਿ ਕੇ ਇਹੋ ਜਿਹੇ ਕੰਮ ਕਰਨੇ ਨੇ। ਹੂੰ ਇੱਕ ਆਪਣੇ ਗਰਦ ਬਹੁਤ ਆਉਂਦੀ ਆ। ਦੋਨੇ ਫਰੈਂਡ ਦੁਬਾਰੇ ਦੁਬਾਰੇ ਕਰਿਓ। ਤੇ ਲਓ ਜੀ, ਇਹ ਹੈਗਾ ਸਾਡੇ ਰਿਸ਼ਤੇਦਾਰ ਖੁਸ਼ੀ ਦੇ ਪਾਪਾ ਦੇ ਮਾਮੇ ਦੇ ਮੁੰਡੇ ਦਾ ਮੁੰਡਾ। ਘਾਹ ਤਾਂ ਇੰਨਾ ਹੋਇਆ ਪਿਆ।
ਨਾ ਨਾ, ਦੇਖੀ ਆਈ ਹਾਂ ਮੈਂ, ਮੈਨੂੰ ਪਤਾ।
ਹੂੰ ਨਹੀਂ, ਹਜੇ ਘਾਹ ਹੁਣ ਸਰਦੀਆਂ ਵਿੱਚ ਘਾਹ ਸੁੱਕ ਜੂਗਾ, ਫੇਰ ਖੇਡ ਲਿਆ ਕਰਿਓ।
ਫੇਰ ਖਬਰ ਮੈਂ ਕਿੱਥੇ ਆਉਂ।
ਕਿਉਂ?
ਵੈਸੇ ਹੀ ਕਹਿ ਰਹੀ ਹਾਂ ਮੈਂ ਤਾਂ।
ਅੱਛਾ, ਫੇਰ
ਫੇਰ ਕੀ, ਫੇਰ ਹੁਣ ਖੇਡਣ ਨੂੰ ਕਹਿੰਦੀ ਸੀ ਮੈਂ ਤਾਂ ਨੂੰ।
ਨਹੀਂ, ਹੁਣ ਆਪਦਾ ਨਹਾ ਧੋ ਕੇ ਤਿਆਰ ਹੋ ਜਾਓ।
ਮੈਂ ਤਿਆਰ ਹੋਣਾ ਕਿਹੜਾ ਕੋਈ ਕੰਮ।
ਕਿਉਂ? ਹੁਣ ਸਾਰੇ ਕੰਮ ਤਾਂ ਆਪਣੇ ਮੁੱਕ ਗਏ, ਸਾਰੇ ਘਰ ਦੀ ਸਫਾਈ ਹੋ ਗਈ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, life of Amandeep ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ, ਆਪਣੇ ਘਰ-ਬਾਰ ਵਿੱਚ ਖੁਸ਼ ਹੋਵੋਗੇ ਤੇ ਵਾਹਿਗੁਰੂ ਜੀ ਤੁਹਾਡੇ ਸਾਰੇ ਕੰਮਕਾਰ ਵਿੱਚ ਤਰੱਕੀਆਂ ਬਖਸ਼ਣ। ਅਸੀਂ ਨਹਾ ਧੋ ਕੇ ਤਿਆਰ ਹੋ ਗਏ ਆ, ਸਾਡੇ ਸਾਰੇ ਕੰਮ ਮੁੱਕ ਗਏ ਆ। ਆਹ ਦੇਖ ਲਓ, ਮੇਰੀਆਂ ਮਿੰਨਤਾਂ ਕਰਾਉਂਦੀ ਆ। ਇਹਨੂੰ ਕਿਹਾ ਮੈਂ ਕਿ ਤੂੰ ਵੀ ਨਹਾ ਧੋ ਕੇ ਤਿਆਰ ਹੋ ਜਾ। ਤੇ ਚਲੋ ਜੀ, ਲਓ ਜੀ, ਨਹਾ ਧੋ ਕੇ ਤਿਆਰ ਹੋ ਗਏ, ਆ ਗਏ ਆ ਤੁਹਾਡੇ ਸਵਾਲ ਜਵਾਬ ਕਰਨ। ਤੇ ਜੇ ਕੋਈ ਵੀ ਸਵਾਲ ਹੁੰਦਾ ਤੁਸੀਂ ਪੁੱਛ ਲਿਆ ਕਰੋ। ਸ਼ਰਾਰਤਾਂ ਕਰਦੀ ਦੇਖੋ ਮੇਰੇ ਨਾਲ, ਐਂ ਸ਼ਰਾਰਤਾਂ ਕਰਦੀ ਆ ਇਹ। ਇਹਨੂੰ ਇਹਨੂੰ ਕੋਈ ਨਹੀਂ ਕਹਿੰਦਾ ਵੀ ਇਹ ਵੱਡੀ ਹੋ ਗਈ।
ਤੇ ਚਲੋ ਜੀ, ਚਾਰ ਸਾਢੇ ਚਾਰ ਵੱਜ ਗਏ। ਅੱਜ ਮੈਂ ਸਵੇਰੇ ਸਬਜ਼ੀ ਲੈ ਲਈ ਸੀਗੀ, ਸਾਡੇ ਇੱਥੇ ਭਾਈ ਖੜ ਗਿਆ, ਹਰਮਨ ਘਰੇ ਸੀਗਾ ਤੇ ਹੁਣ ਅੱਜ ਸਬਜ਼ੀ ਲਈ ਪਈ, ਆਪਾਂ ਜਲਦੀ ਜਲਦੀ ਛੇਤੀ ਛੇਤੀ ਤਿਆਰੀ ਕਰ ਦਾਂਗੇ ਸਬਜ਼ੀ ਦੀ। ਤੇ ਮੈਂ ਹੁਣ ਫੋਨ ਮੇਰੇ ਕੋਲ ਉਹ ਹੈ ਨਹੀਂ, ਹਰਮਨ ਅੱਜ ਬਹੁਤ ਬਿਮਾਰ ਹੋਇਆ ਪਿਆ ਸੀਗਾ, ਹੁਣ ਥੋੜ੍ਹਾ ਚਿਰ ਉਹ ਬਾਹਰ ਖੇਡਣ ਗਿਆ ਸੀਗਾ, ਫਿਰ ਉਹ ਕਹਿੰਦਾ ਮੈਂ ਤਾਂ ਥੱਕ ਗਿਆ ਹੁਣ, ਤੇ ਹੁਣ ਉਹਨੂੰ ਚਾਹ ਦਿੱਤੀ ਸੀਗੀ ਤੇ ਚਾਹ ਪੀ ਕੇ ਹੁਣ ਉਹ ਥੋੜ੍ਹਾ ਚਿਰ ਮੋਬਾਇਲ ਦੇਖਣ ਲੱਗ ਗਿਆ। ਤੇ ਮੈਂ ਤੁਹਾਨੂੰ ਆਹ ਮੈਨੂੰ ਸਾਨੂੰ ਵੱਧ ਕਮੈਂਟ ਕਰਦੇ ਨੇ ਦਵਿੰਦਰ ਗਿੱਲ ਜੀ, ਉਹ ਮੈਨੂੰ ਰੋਜ਼ ਕਮੈਂਟ ਕਰਦੇ ਨੇ, ਚਾਹੇ ਮੈਂ ਸ਼ਾਰਟ ਵੀਡੀਓ ਪਾਵਾਂ ਚਾਹੇ ਮੈਂ ਬਲੌਗ ਪਾ ਦੇਵਾਂ, ਉਹ ਮੈਨੂੰ ਜ਼ਰੂਰ ਕਮੈਂਟ ਕਰਦੇ ਹੁੰਦੇ ਨੇ, ਵਧੀਆ ਕਮੈਂਟ ਕਰਦੇ ਹੁੰਦੇ। ਤੇ ਤੁਹਾਡਾ ਬਹੁਤ ਬਹੁਤ thank you ਜੀ, ਬਹੁਤ ਬਹੁਤ ਸਾਡੇ ਪਰਿਵਾਰ ਨੂੰ ਬਹੁਤ ਖੁਸ਼ੀ ਹੁੰਦੀ ਹੈ ਜਦ ਤੁਸੀਂ ਵਧੀਆ ਜਿਹਾ ਕਮੈਂਟ ਕਰ ਦਿੰਦੇ ਹੋ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਰੱਖੇ, ਤੁਹਾਡੇ ਕੰਮ ਸਾਰੇ ਵਧੀਆ ਪੂਰੇ ਹੋਣ, ਜਿਨ੍ਹਾਂ ਦੀ ਇੱਛਾ ਰੱਖਦੇ ਹੋ ਤੁਸੀਂ, ਪਰਮਾਤਮਾ ਤੁਹਾਡੀ ਇੱਛਾ ਪੂਰੀ ਕਰੇ। ਤੇ ਸਾਰੇ ਵਧੀਆ ਵਧੀਆ ਮੈਨੂੰ ਕਮੈਂਟ ਕਰਦੇ ਹੁੰਦੇ ਨੇ। ਤੇ ਇਹਨਾਂ ਦਵਿੰਦਰ ਗਿੱਲ ਜੀ ਉਹਨਾਂ ਨੇ ਮੈਨੂੰ ਪੁੱਛਿਆ ਸੀਗਾ ਵੀ ਆਂਟੀ ਜੀ ਤੁਹਾਡਾ ਤੁਸੀਂ ਜਿਹਦੇ ਵਿੱਚ ਜਿਹਦੇ 'ਚ ਤੁਹਾਡੇ ਬਾਬਾ ਜੀ ਦੀਆਂ ਫੋਟੋਆਂ ਰੱਖੀਆਂ ਹੋਈਆਂ ਨੇ ਤੇ ਜਿਹਦੇ 'ਚ ਤੁਸੀਂ ਜੋਤ ਲਾਉਂਦੇ ਹੋ, ਉਹ ਕਿੰਨੇ ਦਾ ਆਇਆ ਸੀ? ਉਹ ਅਸੀਂ ਮੁੱਲ ਨਹੀਂ ਲਿਆ ਸੀਗਾ, ਉਹ ਖੁਸ਼ੀ ਦੇ ਪਾਪਾ ਨੇ ਬਣਵਾਇਆ ਸੀਗਾ ਕਹਿ ਕੇ, ਤੇ ਉਹ ਚਾਰ ਹਜ਼ਾਰ ਜਾਣੀ ਹੋਇਆ ਸੀਗਾ ਉਹਦਾ ਸਾਰਾ ਤਿਆਰ, ਚਾਰ ਹਜ਼ਾਰ 'ਚ ਹੋਇਆ ਸੀਗਾ। ਹਾਂ, ਚਾਰ ਹਜ਼ਾਰ ਸੀ ਪੂ ਸਾਰਾ ਵਧੀਆ ਤਿਆਰ ਹੋ ਗਿਆ ਸੀਗਾ, ਕਿਉਂਕਿ ਨਾ ਸਾਡੇ ਗਰਦ ਬਹੁਤ ਉੱਡਦੀ ਸੀਗੀ, ਉਹ ਫਿਰ ਬਾਬਾ ਜੀ ਦੀਆਂ ਫੋਟੋਆਂ ਤੇ ਪੈਂਦੀ ਸੀ, ਫਿਰ ਥੋੜ੍ਹਾ ਜਿਹਾ ਉਹ ਹੁੰਦਾ ਸੀ ਨਾ, ਉਹਦੇ ਕਰਕੇ ਫਿਰ ਇਹ ਅਸੀਂ ਟਾਕੀਆਂ ਵਾਲਾ ਬਣਵਾਇਆ ਸੀਗਾ। ਤੇ ਇੱਕ ਮੈਨੂੰ ਪੁੱਛਦੇ ਸੀਗੇ ਵੀ ਤੁਸੀਂ ਹੇਅਰ ਤੇ ਕੀ ਲਾਉਂਦੇ? ਹੇਅਰ ਤੇ ਮੈਂ ਕੁਛ ਨਹੀਂ ਲਾਉਂਦੀ ਹੈਗੀ। ਮੈਂ ਕਦੇ ਜੇ ਨਾ ਤੁਸੀਂ ਮੇਰੀ ਸਲਾਹ ਲਵੋ, ਇਹ ਜਿਹੜੇ ਬਾਜ਼ਾਰੂ ਉਹ ਹੁੰਦੇ ਨੇ ਜਿਹੜੀ ਮਹਿੰਦੀਆਂ ਕਲਰ, ਇਹ ਮੈਂ ਕਦੇ ਨਹੀਂ ਲਾਏ। ਇਹ ਮੇਰੇ ਕੁਦਰਤੀ ਕਾਲੇ ਵਾਲ ਨੇ, ਮੈਂ ਕਦੇ ਨਹੀਂ ਕੁਛ ਲਾਇਆ। ਜੇ ਮੈਂ ਸੱਚ ਦੱਸਾਂ ਨਾ, ਪਾਰਲਰ ਦੇ ਵਿੱਚ ਮੈਂ ਸਿਰਫ ਥਰੈਡਿੰਗ ਆਈਬ੍ਰੋਸ ਬਣਾਉਣ ਤੋਂ ਬਿਨਾਂ ਕਦੇ ਨਹੀਂ ਪਾਰਲਰ 'ਚ ਗਈ ਹੈਗੀ। ਮੈਂ ਵਾਲਾਂ ਦਾ ਤਾਂ ਕਦੇ ਨਹੀਂ ਕੁਛ ਕਰਾਇਆ ਹੈਗਾ। ਤੇ ਇੱਕ ਮੈਂ ਨਹਾਉਣ ਤੋਂ ਪਹਿਲਾਂ ਆਪਣੀ ਖੁਸ਼ੀ ਮੇਰੇ ਸਿਰ 'ਚ ਵਧੀਆ ਮਾਲਿਸ਼ ਕਰਦੀ ਆ ਤੇਲ ਦੀ, ਸਰ੍ਹੋਂ ਦੇ ਤੇਲ ਦੀ। ਤੇ ਮੈਂ ਅੱਧਾ ਘੰਟਾ ਇਹ ਤੋਂ ਸਰ੍ਹੋਂ ਦੇ ਤੇਲ ਦੀ ਮਾਲਿਸ਼ ਕਰਾਉਂਦੀ ਆ। ਉਹ ਸਰ੍ਹੋਂ ਦੇ ਤੇਲ ਵਿੱਚ ਬਸ ਜਾਂ ਨਾਰੀਅਲ ਦਾ ਤੇਲ ਹੁੰਦਾ, ਜਾਂ ਵਿਟਾਮਿਨ ਈ ਦਾ ਕੈਪਸੂਲ ਹੁੰਦਾ, ਜਾਂ ਐਲੋਵੇਰਾ ਜੈਲ ਹੁੰਦੀ ਆ। ਤੇ ਐਲੋਵੇਰਾ ਸਾਡੇ ਉਹ ਲੱਗਿਆ ਹੋਇਆ, ਮੈਂ ਤਾਂ ਕਈ ਵਾਰ ਇਹਦੀਆਂ ਪੱਤੀਆਂ ਚੀਰ ਕੇ ਜਾਣੀ ਚੀਰਮੀਆਂ 'ਚ ਇਹ ਖੁਸ਼ੀ ਮੇਰੇ ਝੱਸ ਦਿੰਦੀ ਆ, ਹੋਰ ਮੈਂ ਕਦੇ ਕੁਛ ਨਹੀਂ ਲਾਇਆ ਹੈਗਾ। ਨਹਾ ਲਓ ਜੀ ਤੁਸੀਂ ਜਾ ਕੇ, ਕਵੇਲਾ ਹੋ ਗਿਆ, ਫਿਰ ਆਪਾਂ ਨੇ ਸਬਜ਼ੀ ਧਰਨੀ ਆ।
ਤੇ ਫਿਰ ਇੱਕ ਬਸ ਮੈਂ ਘਰੇ ਉਹ ਕਰਦੀ ਆ, ਮੈਂ ਇਹਦੇ ਵਾਲ ਜਦ ਮੈਂ ਨਹਾਤੀ ਹੁੰਦੀ ਆ, ਗੁਲਝਾਂ ਕੱਢ ਕੇ ਮੈਂ ਬਸ ਐਨੇ ਐਨੇ ਕੁ ਹੇਠੋਂ ਵਾਲ ਕੱਟ ਦਿੰਦੀ ਹੁੰਦੀ ਆ, ਕਿਉਂਕਿ ਆਪਣੇ ਨਾ ਕਈ ਵਾਰ ਦੋ ਮੂੰਹੇ ਵਾਲ ਹੁੰਦੇ ਨੇ, ਉਹ ਥੋੜ੍ਹੇ ਜਿਹੇ ਕੱਟ ਦੇ, ਫਿਰ ਉਹਦੇ ਨਾਲ ਵਾਲ ਲੰਬੇ ਰਹਿੰਦੇ ਨੇ। ਵਾਲ ਲੰਬਿਆਂ ਦੀ ਜੇ ਤੁਹਾਨੂੰ ਮੈਂ ਗੱਲ ਦੱਸਾਂ, ਮੇਰੇ ਤਾਂ ਬਹੁਤ ਲੰਬੇ ਵਾਲ ਹੁੰਦੇ ਸੀ ਬਹੁਤ। ਹੁਣ ਕੁਛ ਨਾ ਮੈਂ ਦੋ ਵਾਰੀ ਬਿਮਾਰ ਹੋ ਗਈ ਸੀ, ਮੇਰੇ ਸੈੱਲ ਘੱਟ ਗਏ ਸੀਗੇ, ਉਦੋਂ ਮੈਂ ਦਵਾਈਆਂ ਬਹੁਤ ਖਾਧੀਆਂ ਸੀ, ਉਹਦੇ ਕਰਕੇ ਮੇਰੇ ਵਾਲ ਝੜਨ ਲੱਗ ਗਏ। ਮੇਰੇ ਤਾਂ ਨਹੀਂ ਵਾਲ ਬਹੁਤ ਭਾਰੀ ਸੀਗੇ। ਵਾਲ ਭਾਰੀ ਦੀ ਗੱਲ ਆ, ਜਾਣੀ ਮੇਰੀ ਮੰਮੀ ਦੇ ਸ਼ੁਰੂ ਤੋਂ ਵਾਲ ਬਹੁਤ ਭਾਰੀ ਤੇ ਬਹੁਤ ਲੰਬੇ ਹੁੰਦੇ ਸੀ। ਉਹਦੇ ਰੂਟੀਨ ਨਾਲ ਹੀ, ਮੇਰੀ ਮੰਮੀ ਦੇ ਰੂਟੀਨ ਨਾਲ ਮੇਰੀ ਮੰਮੀ ਨੇ ਸਾਡੇ ਬਹੁਤ ਵਾਲਾਂ ਦੀ ਦੇਖਭਾਲ ਕਰੀ ਆ। ਮੇਰੇ ਭਰਾ ਦੇ ਵੀ ਬਹੁਤ ਭਾਰੀ ਕੇਸ ਸੀਗੇ, ਉਹ ਤੋਂ ਪੱਗ ਨਹੀਂ ਬੰਨੀ ਜਾਂਦੀ ਹੁੰਦੀ ਸੀ, ਫਿਰ ਉਹਨੇ ਵਾਲ ਕਟਾਤੇ ਸੀਗੇ। ਤੇ ਮੇਰੀਆਂ ਦੋ ਭੈਣਾਂ ਨੇ, ਉਹਨਾਂ ਦੇ ਵੀ ਵਾਲ ਬਹੁਤ ਲੰਬੇ ਸੀ। ਚਲੋ ਹੁਣ ਥੋੜ੍ਹਾ ਜਿਹਾ ਵਿਆਹ ਤੋਂ ਬਾਅਦ ਫਰਕ ਪੈ ਜਾਂਦਾ। ਤੇ ਮੈਂ ਵਾਲਾਂ ਤੇ, ਜੇ ਤੁਸੀਂ ਮੇਰੀ ਮੰਨੋ ਨਾ, ਤੁਸੀਂ ਵਾਲਾਂ ਤੇ ਕੁਛ ਨਾ ਲਾਇਆ ਕਰੋ। ਇਹ ਜਿਹੜੇ ਆਪਾਂ ਕੋਸਮੇ ਆਹ ਕੀ ਹੁੰਦੇ ਨੇ ਪ੍ਰੋਡਕਟ ਜਿਹੇ ਹੁੰਦੇ ਨੇ ਜਿਹੜੇ, ਇਹਨਾਂ 'ਚ ਬਹੁਤ ਕੈਮੀਕਲ ਹੁੰਦੇ ਨੇ, ਇਹਨਾਂ ਦਾ ਫਾਇਦਾ ਹੀ ਨਹੀਂ ਲਾਉਣਾ, ਇਹ ਵੱਧ ਤੋਂ ਵੱਧ ਨੁਕਸਾਨ ਕਰਦੇ ਨੇ। ਮੈਂ ਕਦੇ ਕੁਛ ਨਹੀਂ ਲਾਇਆ ਹੈਗਾ, ਕਦੇ ਵੀ। ਮੇਰੇ ਨਾ ਜਦ ਮੇਰਾ ਵਿਆਹ ਸੀਗਾ, ਮੇਰੇ ਮੈਂ ਜਦੋਂ ਜਾਣੀ ਆਪਣੇ ਸਹੁਰੇ ਘਰ ਆ ਗਈ, ਸ਼ਾਮ ਨੂੰ ਜਦ ਮੈਂ ਕੱਪੜੇ ਚੇਂਜ ਕਰਨੇ ਸੀ, ਮੇਰੀਆਂ ਨਾ ਨਣਦਾਂ ਮੇਰੇ ਆਲੇ ਦੁਆਲੇ ਖੜ੍ਹ ਗਈਆਂ ਸੀ ਦੋ ਜਾਣੀਆਂ, ਕਹਿੰਦੀ ਇਹ ਨਕਲੀ ਵਾਲ ਕੱਢੂਗੀ, ਤੇ ਕਹਿੰਦੀ ਇੱਕ ਜਾਣੀ ਕਹਿੰਦੀ ਸੂਈਆਂ ਫੜ ਲਾਂਗੇ, ਇੱਕ ਜਾਣੀ ਕਹਿੰਦੀ ਨਕਲੀ ਵਾਲ ਫੜ ਲਾਂਗੇ, ਕਹਿੰਦੀ ਖਾਸੇ ਲੱਗਦੇ ਨੇ ਪਾਏ ਹੋਏ। ਇਹ ਗੱਲ ਮੇਰੇ ਨਾਲ ਸੱਚੀ ਘਟਨਾ ਹੋਈ ਹੋਈ ਆ। ਕਹਿੰਦੀ ਵੀ ਚੱਲ ਮੈਂ ਇੱਕ ਜਾਣੀ ਕਹਿੰਦੀ ਮੈਂ ਵਾਲ ਫੜ ਲੂੰ, ਇੱਕ ਜਾਣੀ ਕਹਿੰਦੀ ਮੈਂ ਸੂਈਆਂ ਫੜ ਲੂੰ, ਕਹਿੰਦੀ ਖਾਸੇ ਭਾਰੀ ਵਾਲ ਪਾਏ ਹੋਏ ਨੇ ਵਿੱਚ ਨਕਲੀ। ਪਰ ਮੈਂ ਸਾਰੀਆਂ ਸੂਈਆਂ ਤਾਂ ਮੈਂ ਉਹਨਾਂ ਨੂੰ ਕੱਢ ਕੇ ਫੜਾਤੀਆਂ, ਪਰ ਜਦ ਮੈਂ ਵਾਲ ਖੋਲ੍ਹੇ, ਜੂੜਾ ਖੋਲ੍ਹਿਆ, ਮੇਰੇ ਵਾਲ ਹੈਰਾਨ ਮੰਨ ਗਈਆਂ, ਦੱਸਣ ਭਾਬੀ ਦੇ ਤਾਂ ਵਾਲ ਐਡੇ ਭਾਰੀ ਨੇ, ਐਡੇ ਐਡੇ ਵਾਲ ਨੇ, ਅਸੀਂ ਤਾਂ ਨਕਲੀ ਸਮਝੀ ਜਾਂਦੀਆਂ ਸੀ। ਸਾਰੇ ਹੈਰਾਨ ਮੰਨ ਗਏ ਵੀ ਐਡੇ ਇੰਨੇ ਭਾਰੀ ਵਾਲ, ਇੰਨੇ ਲੰਬੇ ਵਾਲ। ਇਹ ਮੇਰੇ ਨਾਲ ਸੱਚੀ ਘਟਨਾ ਹੋਈ ਹੋਈ ਆ। ਤੇ ਮੇਰੀ ਨਣਦ ਤਾਂ ਕਈ ਵਾਰ ਕਹਿ ਦਿੰਦੀ ਸੀ, ਕਟਾ ਦੇ ਤੂੰ ਵਾਲ, ਇੰਨੇ ਲੰਬੇ ਵਾਲ ਨੇ ਤੇਰੇ, ਤੂੰ ਕਟਾ ਦੇ ਇੰਨੇ ਵਾਲ, ਸਾਡੇ ਸ਼ੈਂਪੂ ਦੀਆਂ ਪੁੜੀਆਂ ਇੰਨੀਆਂ ਲੱਗਦੀਆਂ ਨੇ, ਮੈਨੂੰ ਇੱਥੋਂ ਤੱਕ ਵੀ ਕਹਿ ਦਿੰਦੀ ਹੁੰਦੀ ਸੀ। ਤੇ ਚਲੋ ਜੀ, ਜੇ ਕੋਈ ਹੋਰ ਪ੍ਰਸ਼ਨ, ਕੋਈ ਸਵਾਲ ਹੋਊਗਾ ਤੁਸੀਂ ਪੁੱਛ ਸਕਦੇ ਹੋ। ਹੋਮ ਟੂਰ ਤਾਂ ਦੇਖੋ ਜੀ ਸਾਡਾ ਤਾਂ ਘਰ ਹੀ ਗਰੀਬਾਂ ਦਾ ਛੋਟਾ ਜਿਹਾ ਹੋਮ ਟੂਰ ਅਸੀਂ ਚਲੋ ਕਰਾ ਦਾਂਗੇ, ਦੀਵਾਲੀ ਤੋਂ ਬਾਅਦ ਮੈਂ ਕਰਾ ਦੂੰ ਹੋਮ ਟੂਰ, ਕਿਉਂਕਿ ਜਦ ਆਪਣੀ ਸਾਰੀ ਵਧੀਆ ਸਫਾਈ ਕੀਤੀ ਹੁੰਦੀ ਹੈ, ਸਾਰਾ ਵਧੀਆ ਸਮਾਨ ਚਿਣ ਚਿਣ ਕੇ ਲਾਇਆ ਹੁੰਦਾ, ਤੇ ਫਿਰ ਮੈਂ ਕਰਾ ਦੂੰ ਹੋਮ ਟੂਰ। ਵੈਸੇ ਛੋਟਾ ਜਿਹਾ ਘਰ ਆ, ਤੁਸੀਂ ਦੇਖਿਆ ਹੀ ਹੈ, ਸਾਰੇ ਕਿਤੇ ਮੈਂ ਬੈਠ ਕੇ ਵੀਡੀਓ ਬਣਾ ਲੈਂਦੀ ਹੁੰਦੀ ਹਾਂ। ਹੁਣ ਮੈਂ ਡਰਾਇੰਗ ਰੂਮ 'ਚ ਬੈਠੀ ਹਾਂ। ਤੇ ਚਲੋ ਜੀ ਠੀਕ ਆ। ਤੇ ਬਾਕੀ ਸਾਰੇ ਵਧੀਆ ਕਮੈਂਟ ਕਰਦੇ ਹੁੰਦੇ ਨੇ, ਸਾਰਿਆਂ ਦਾ ਬਹੁਤ ਬਹੁਤ thank you. ਇਹ ਦਵਿੰਦਰ ਗਿੱਲ ਜੀ ਮੈਨੂੰ ਸਾਰੇ ਇੱਕ ਵੀਡੀਓ ਤੇ, ਸ਼ਾਰਟ ਵੀਡੀਓ ਤੇ ਮੈਨੂੰ ਜਾਣੀ ਉਹ ਕਰਦੇ ਨੇ, ਵਧੀਆ ਕਮੈਂਟ ਕਰਦੇ ਨੇ, ਤੇ ਤੁਹਾਡਾ ਬਹੁਤ ਬਹੁਤ thank you. ਮੇਰੇ ਪਰਿਵਾਰ ਨੂੰ ਬਹੁਤ ਖੁਸ਼ੀ ਦਿੰਦੇ ਹੋ ਤੁਸੀਂ ਪਿਆਰਾ ਜਿਹਾ ਕਮੈਂਟ ਕਰਕੇ। ਤੇ ਚਲੋ ਜੀ, ਹੋਰ ਤਾਂ ਨਹੀਂ ਸੀ ਕੋਈ ਸਵਾਲ ਜਵਾਬ? ਹੂੰ ਤੇ ਚਲੋ ਜੀ ਠੀਕ ਆ, ਹੁਣ ਆਪਾਂ ਦਾਲ ਸਬਜ਼ੀ ਦੀ ਤਿਆਰੀ ਕਰ ਲੈਂਦੇ ਆ। ਅੱਜ ਸਵੇਰ ਦੀ ਬੱਦਲਵਾਈ ਹੋਈ ਪਈ ਆ, ਬਾਕੀ ਕੰਮ ਸਾਡੇ ਨਿਬੜੇ ਪਏ ਨੇ। ਪੋਚਾ ਖੁਸ਼ੀ ਨੇ ਲਾਤਾ ਸੀ ਸੁੰਬਰ ਕੇ, ਮੈਂ ਕੱਪੜੇ ਧੋ ਤੇ ਵਾਸ਼ਰੂਮ ਧੋਤਾ, ਸਾਫ਼ ਕਰਤਾ ਤੇ ਮੈਂ ਬਾਕੀ ਰਸੋਈ ਸਾਫ਼ ਕਰਤੀ ਸੀ। ਤੇ ਚਲੋ ਜੀ, ਜੇ ਕੋਈ ਹੋਰ ਕੋਈ ਹੋਊਗਾ ਤੁਹਾਡਾ ਪ੍ਰਸ਼ਨ ਕੁਐਸਚਨ, ਤੁਸੀਂ ਮੈਨੂੰ ਪੁੱਛ ਸਕਦੇ ਹੋ। ਹੋਮ ਟੂਰ ਆਪਾਂ ਤੁਹਾਨੂੰ ਦੀਵਾਲੀ ਤੋਂ ਬਾਅਦ ਕਰਾ ਦਾਂਗੇ। ਤੇ ਦਵਿੰਦਰ ਗਿੱਲ ਜੀ ਕਹਿੰਦੇ ਸੀ ਵੀ ਆਂਟੀ, ਜੇ ਤੁਸੀਂ ਬੋਲ ਮਾਲ 'ਚ ਗਏ ਤਾਂ ਤੁਸੀਂ ਵੀਡੀਓ ਜ਼ਰੂਰ ਬਣਾਇਓ। ਹਾਂਜੀ, ਜਦ ਹੁਣ ਮੈਂ ਤੁਹਾਡੇ ਨਾਲ ਆਪਣੀ ਲਾਈਫ ਸ਼ੇਅਰ ਕਰਤੀ ਤਾਂ ਫਿਰ ਮੈਂ ਜ਼ਰੂਰ ਸ਼ੇਅਰ ਕਰੂੰਗੀ ਤੁਹਾਡੇ ਨਾਲ ਵੀ। ਤੇ ਚਲੋ ਜੀ ਠੀਕ ਆ, ਹੁਣ ਦਾਲ ਸਬਜ਼ੀ ਦੀ ਤਿਆਰੀ ਕਰ ਲਈਏ, ਗਾਲਾਂ ਪੈ ਜਾਂਦੀਆਂ ਨੇ ਨਹੀਂ ਫਿਰ ਸਾਡੇ ਮੇਰੇ ਯਾਰ ਖੁਸ਼ੀ ਦੇ ਚ। ਚਲੋ ਜੀ ਠੀਕ ਆ, ਜੇਕਰ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਪਿਆਰਾ ਜਿਹਾ ਛੋਟਾ ਜਿਹਾ ਕਮੈਂਟ ਕਰ ਦਿਓ ਤੇ ਵੀਡੀਓ ਹੂੰ
ਤੁਹਾਡੇ ਨੇਲ ਪੈਨਸਲ ਲੈਣੀ ਨੇਲ।
ਤੇ ਜੇ ਤੁਸੀਂ ਵੀ ਚਾਹੋ ਵੀ ਸਾਡਾ ਵੀ ਨਾਂ ਲੈਣ ਤਾਂ ਤੁਸੀਂ ਰੋਜ਼ ਪਿਆਰਾ ਜਿਹਾ ਕਮੈਂਟ ਕਰ ਦਿਆ ਕਰੋ, ਮੈਂ ਤੁਹਾਡਾ ਵੀ ਨਾਂ ਲਵਾਂਗੀ। ਇਹ ਦਵਿੰਦਰ ਗਿੱਲ ਜੀ ਮੈਨੂੰ ਰੋਜ਼ ਕਮੈਂਟ ਕਰਦੇ ਨੇ, ਉਹਨਾਂ ਕਰਕੇ ਮੈਂ ਉਹਨਾਂ ਦਾ ਨਾਂ ਲੈ ਲਿਆ। ਤੇ ਵੈਸੇ ਕਰਦੇ ਹੁਣ ਸਾਰੇ ਨੇ, ਤੇ ਮੈਂ ਜ਼ਰੂਰ ਫਿਰ ਜਣੀ ਉਹ ਕਰੂੰਗੀ ਵੀ ਕਿਹੜੇ ਕਿਹੜੇ ਹੁਣ ਆਪਾਂ ਨੂੰ ਰੋਜ਼ ਕਮੈਂਟ ਕਰਦੇ ਨੇ, ਮੈਂ ਉਹਨਾਂ ਦੇ ਜ਼ਰੂਰ ਪੜ੍ਹਿਆ ਕਰੂੰਗੀ। ਪੰਜਾਬੀ ਉਹਦੇ ਵਾਲੇ ਪਿੰਡਾਂ ਦਾ ਲਾਈਫ ਸਟਾਈਲ ਵਾਲੇ, ਉਹ ਤਾਂ ਚਲੋ ਮੇਰੀ ਭੈਣ ਵਰਗੇ ਨੇ, ਉਹ ਤਾਂ ਜਾਣੀ ਉਹਨਾਂ ਨਾਲ ਤਾਂ ਮੇਰਾ ਰਿਸ਼ਤਾ ਜਿਹਾ ਜੁੜ ਗਿਆ ਇੱਕ, ਕਿਉਂਕਿ ਉਹ ਸਾਡੇ ਪਿੰਡ ਦੇ ਵੱਲ ਉਹਨਾਂ ਦੀ ਰਿਸ਼ਤੇਦਾਰੀ ਆ। ਤੇ ਚਲੋ ਜੀ, ਉਹ ਵੀ ਮੈਨੂੰ ਵਧੀਆ ਕਮੈਂਟ ਕਰਦੇ ਹੁੰਦੇ ਨੇ ਇਹ 'ਚ। ਚਲੋ ਜੀ ਠੀਕ ਆ, ਬਾਏ ਬਾਏ, ਆਪਾਂ ਫੇਰ ਮਿਲਦੇ, ਸਬਜ਼ੀ ਦੀ ਤਿਆਰੀ ਕਰਦੇ।
ਓਏ, ਹੁਣ ਹਸਪਤਾਲ ਚ ਜਾਏਗਾ? ਹੈਂ? ਥੋੜੀ ਜਾਊਂਗਾ ਮੈਂ। ਹੈਂ? ਹੁਣ ਤਾਂ ਇੱਥੇ ਹੀ ਕਰੂੰਗਾ।
ਹੁਣ ਇਹਨੇ ਕੰਮ ਕਰਨੇ ਨੇ ਵਿਚਾਰੇ ਨੇ। ਮੈਂ ਤੇਰੀ ਵੀਡੀਓ ਬਣਾਉਣੀ ਆ
ਹਮ। ਚਲ।
ਉਹਦੀ, ਤੁਹਾਡੇ ਆੜੀ ਦੀ
ਮੈਂ ਚਰੀ ਉਧਰ ਸੱਚੀ ਹਣੀ ਜਾਂਦੀ ਆ।
ਹੈ। ਚੱਲ ਕੋਈ ਨਾ, ਫਿਰ ਕੀ ਹੁੰਦਾ,
ਮੇਰੀ ਤਾਂ ਆਪ ਬਣਦੀ ਆ।
ਤੁਹਾਡਾ ਆੜੀ ਆ, ਤੁਹਾਡਾ ਫਰੈਂਡ ਆ। ਹੁਣ ਤੁਹਾਡੀ ਬਣਾਈ ਆ, ਮੈਂ ਇਹਦੀ ਵੀ ਬਣਾਉਂਗੀ। ਹੈਲੋ ਕਰੋ, ਹੈਲੋ ਕਰੋ। ਚਲੋ ਹੁਣ ਤੁਸੀਂ ਤਿੰਨੇ ਜਾਣੇ ਖੇਡ ਲਓ।
ज्यादा करके this this kitchen का वीडियो बनाया करो।
ਹੈਂ, ਬਣਾ ਕੇ ਲੈ ਕੇ ਆਈ ਕਿਚਨ ਕੀ।
वीडियो बनाया करो।
ਤੇ ਚਲੋ ਜੀ, ਇਹ ਮੈਂ ਜਿਹੜੇ ਮੁੰਡੇ ਦੀ ਵੀਡੀਓ ਬਣਾਈ ਸੀ ਨਾ, ਜਿਹੜੇ ਆਪਣੇ ਹਰਮਨ ਨਾਲ ਖੇਡਣ ਆਉਂਦਾ ਸੀ, ਆਇਆ ਸੀ, ਇਹ ਨਾ ਵਿਚਾਰਾ ਇੱਥੇ ਦੁਕਾਨ ਤੇ ਲੱਗਿਆ ਹੋਇਆ। ਗਰੀਬ ਰੱਬ ਨਾ, ਜਿਵੇਂ ਰੱਬ ਜੇ ਮੇਰੀ ਸੁਣੇ, ਰੱਬ ਕਿਸੇ ਨੂੰ ਗਰੀਬ ਨਾ ਬਣਾਵੇ। ਇਹ ਵਿਚਾਰੇ ਗਰੀਬ ਨੇ, ਇਹ ਨੇਪਾਲ ਚੋਂ ਆਏ ਹੋਏ ਨੇ। ਕਹਿੰਦਾ ਮੈਂ ਤੀ ਤਿੰਨ ਕਲਾਸਾਂ ਪੜ੍ਹਿਆ ਹੋਇਆ, ਕਹਿੰਦਾ ਫਿਰ ਮੈਂ ਪੜ੍ਹਿਆ ਨਹੀਂ ਸੀਗਾ। ਕਹਿੰਦਾ ਮੇਰੇ ਪਾਪਾ ਮੇਰੀ ਮੰਮੀ ਤੋਂ ਪੜ੍ਹਾਇਆ ਨਹੀਂ ਗਿਆ ਹੈਗਾ। ਗਰੀਬ ਨੇ ਵਿਚਾਰੇ, ਇਹ ਨੇਪਾਲ 'ਚ ਹੁਣ ਉਰੇ ਆਏ ਨੇ। ਇਹਦੀ ਮੰਮੀ ਪਾਪਾ ਸਾਡੇ ਨਾਲ ਦੇ ਲਾਗੇ ਸ਼ਹਿਰ 'ਚ ਨੇ ਤੇ ਇਹ ਵਿਚਾਰਾ ਉਰੇ ਸਾ ਇੱਥੇ ਦੁਕਾਨ ਤੇ ਲੱਗਿਆ ਹੋਇਆ ਕੰਮ ਕਰਨ, ਕੰਮ ਕਰਨ ਕੀ ਵਿਚਾਰਾ ਭਾਂਡੇ ਧੋਣ। ਮੈਨੂੰ ਵਿਚਾਰੇ ਤੇ ਬੜਾ ਤਰਸ ਜਿਹਾ ਆਉਂਦਾ। ਮੈਂ ਤਾਂ ਇਹਨੂੰ ਫਿਰ ਵਿਚਾਰਾ ਇਹ ਜਿੰਨੀ ਵੀ ਵਾਰ ਸਾਡੇ ਘਰੇ ਆਉਂਦਾ, ਮੈਂ ਤਾਂ ਇਹਨੂੰ ਪਿਆਰ ਦੇ ਨਾਲ ਵਿਚਾਰੇ ਨੂੰ ਅੰਦਰ ਬਿਠਾ ਲੈਂਦੀ ਆ ਵੀ ਆ ਜਾ, ਵੀ ਟੀਵੀ ਦੇਖਣਾ ਟੀਵੀ ਦੇਖ ਲਾ, ਜੇ ਕੁਛ ਖਾਣਾ ਪੀਣਾ ਖਾ ਲਾ ਪੀ ਲਾ, ਤੇ ਜਵਾਬ ਦੇ ਦਿੰਦਾ। ਮੈਂ ਇਹਨੂੰ ਹੁਣ ਆਏਂ ਵੀ ਪੁੱਛਿਆ ਸੀ, ਮੈਂ ਕਿਹਾ ਤੇਰੇ ਕੋਲ ਕੱਪੜੇ ਹੈਗੇ ਨੇ? ਤੇ ਕਹਿੰਦਾ ਹਾਂਜੀ, ਮੇਰੀ ਮੰਮੀ ਕੱਪੜੇ ਦੇ ਕੇ ਗਈ ਸੀ। ਹੁਣ ਮੈਂ ਦੇਖੂੰਗੀ ਇਹਨੂੰ ਵਿਚਾਰੇ ਨੂੰ, ਹੁਣ ਸਰਦੀਆਂ ਵਿੱਚ ਕੁਛ ਲੈ ਕੇ ਦੇ ਦਾਂਗੇ ਅਸੀਂ। ਹਾਏ ਹਾਏ ਰੱਬ ਗਰੀਬੀ ਕਿਸੇ ਨੂੰ ਨਾ ਦਿਖਾਵੇ। ਪਿਆ ਹਰਮਨ ਹਾਣ ਦਾ ਵਿਚਾਰਾ ਭਾਂਡੇ ਮਾਂਜਦਾ, ਮੈਨੂੰ ਤਾਂ ਬਾਹਲਾ ਹੀ ਤਰਸ ਜਿਹਾ ਆਉਂਦਾ। ਹਰਮਨ ਹਰਮਨ ਵਿਚਾਰਾ ਵਿਚਾਰਾ ਆ ਗਿਆ। ਹਰਮਨ ਜਮੀ ਨਹੀਂ ਕੋਈ ਵੀ ਕੰਮ ਕਰਦਾ। ਚਲੋ ਕਾ ਰੱਬ ਕਾਹਨੂੰ ਕਰਾਵੇ, ਰੱਬ ਇਹਦੇ ਪਾਪਾ ਨੂੰ ਲੰਬੀ ਉਮਰ ਬਖਸ਼ੇ, ਇਹਨਾਂ ਦੇ ਕੰਮ 'ਚ ਬਰਕਤ ਪਾਵੇ ਰੱਬ, ਜਿਹੜੇ ਮੇਰੇ ਬੱਚੇ ਵਧੀਆ ਪੜ੍ਹ ਲਿਖ ਜਾਣ। ਮੈਨੂੰ ਤਾਂ ਵਿਚਾਰੇ ਤੇ ਇੰਨਾ ਤਰਸ ਜਿਹਾ ਆਉਂਦਾ ਬਹੁਤ ਜ਼ਿਆਦਾ। ਮੈਂ ਤਾਂ ਫਿਰ ਉਹਨੂੰ ਉਰੇ ਬਿਠਾ ਲਿਆ ਸੀਗਾ। ਹਰਮਨ ਨੂੰ ਹਾਕਾ ਮਾਰਦਾ ਸੀ ਵੀ ਆ ਜਾ ਆਪਾਂ ਖੇਡੀਏ। ਮੈਂ ਇਹਨੂੰ ਕਿਹਾ, ਮੈਂ ਕਿਹਾ ਖੇਡ ਲਾ ਹਰਮਨ, ਇਹ ਤਾਂ ਫਿਰ ਵਿਚਾਰੇ ਨੇ ਮੈਂ ਕਿਹਾ ਕੰਮ ਲੱਗ ਜਾਣਾ ਕਰਨ। ਵਿਚਾਰਾ ਛੋਟਾ ਜਿਹਾ ਹੈਗਾ, ਸਾਰੀ ਦਿਹਾੜੀ ਕੰਮ ਕਰਦਾ ਫਿਰੀ ਜਾਂਦਾ। ਮੈਨੂੰ ਤਾਂ ਤਰਸ ਬਹੁਤ ਆਇਆ। ਪਤਾ ਨਹੀਂ ਰੱਬ ਕਿਸੇ ਕਿਸੇ ਨੂੰ ਤਾਂ ਬਾਹਲੀ ਉਹ ਗਰੀਬੀ ਦਿਖਾ ਦਿੰਦਾ। ਕਹਿੰਦਾ ਦੋ ਮੇਰੀਆਂ ਭੈਣਾਂ ਨੇ, ਕਹਿੰਦਾ ਮੰਮੀ ਪਾਪਾ ਮੇਰੀ ਫੈਕਟਰੀ 'ਚ ਲੱਗੇ ਹੋਏ ਨੇ। ਮੈਨੂੰ ਬਹੁਤ ਤਰਸ ਆਇਆ ਵਿਚਾਰੇ ਦੀ। ਮੈਂ ਉਹਦੀ ਵੀਡੀਓ ਬਣਾਈ। ਮੈਂ ਕਿਹਾ ਲੈ ਮੈਂ ਤੈਨੂੰ ਆਪਦੀ ਵੀਡੀਓ 'ਚ ਲੈ ਕੇ ਆਉਂਦੀ ਆ, ਮੈਂ ਤੇਰੀ ਵੀਡੀਓ ਬਣਾਉਣੀ ਆ। ਹੁਣ ਜਾਂਦਾ ਹੋਇਆ ਕਹਿ ਕੇ ਗਿਆ, ਕਹਿੰਦਾ ਕਿਚਨ ਦੀ ਵੀਡੀਓ ਬਣਾਇਆ ਕਰੋ, ਕਿਚਨ ਦੀ। ਤੇ ਚਲੋ ਜੀ ਠੀਕ ਆ, ਹੁਣ ਮੈਂ ਤਾਂ ਸਬਜ਼ੀ ਕੱਟਣ ਲੱਗਣ ਲੱਗਣਾ ਸੀਗਾ ਤੇ ਮੈਂ ਕਿਹਾ ਚੱਲ ਇਹਦੀ ਮੈਂ ਵੀਡੀਓ ਬਣਾਉਣੀ ਆ। ਮੈਨੂੰ ਵਧੀਆ ਪਿਆਰਾ ਜਿਹਾ ਲੱਗਿਆ ਕਿ ਉੜ ਜਿਹਾ ਤਰਸ ਜਿਹਾ ਆਇਆ। ਮੈਂ ਕਿਹਾ ਦੇਖੀ ਰੱਬ ਕਿਸੇ ਕਿਸੇ ਨੂੰ ਤਾਂ ਬਾਹਲੀ ਉਹ ਗਰੀਬੀ ਦਿਖਾ ਦਿੰਦਾ ਹੁੰਦਾ। ਤੇ ਚਲੋ ਜੀ ਹੁਣ ਮੈਂ ਸਬਜ਼ੀ ਦੀ ਤਿਆਰੀ ਕਰਦੀ ਆ।
ਹੋ
ਹਾਏ
ਖੜਾ ਹੋ ਪਹਿਲਾਂ।
ਗੋਦੀ ਚੱਕ ਕੇ ਲਿਆਏ ਨੂੰ, ਗੋਦੀ ਚੱਕ ਕੇ।
ਚੀਜ਼ੀ ਲੈਣੀ ਆ? ਚੀਜ਼ੀ ਲੈਣੀ ਆ? ਚਾਕਲੇਟ ਮੇਰੀ ਆ। ਚੱਲ ਅੰਦਰ ਪਹਿਲਾਂ ਚਾਕਲੇਟ ਦੇ ਦਿੰਦੀ ਆ ਫਿਰ। ਚੰਗਾ
ਆਹੋ ਜਿਹੜੇ ਮੇਰੇ ਮੇਰੇ ਤਾਂ ਮੇਰੇ ਜਿਹਨੂੰ ਕਦੇ ਚੰਗਾ ਨਹੀਂ ਲਾਇਆ ਸੀ।
ਇੱਥੇ ਫੜ, ਚਾਕਲੇਟ ਲੈਣੀ ਆ ਤੈਂ?
ਮੇਰੇ ਤਾਂ ਲਾ ਸੀ।
ਲੈਣੀ ਆ ਹਨਾ ਚਾਕਲੇਟ?
ਨਹੀਂ, ਚਾਕਲੇਟ ਨਹੀਂ ਖਾਣੀ, ਮਾਊ ਵੜ ਜਾਣਗੇ ਤੇ ਮੂੰਹ 'ਚ। ਹਾਂ,
ਅੱਗੇ ਨਹੀਂ ਹੱਡੀ ਵਧੀਆ।
ਉੱਥੇ ਉੱਥੇ ਬਹਿ ਜਾਓ ਉਹਨਾਂ ਕੋਲੇ। ਚਲੋ ਚਲੋ।
ਨਹੀਂ ਨਹੀਂ।
ਨਿੱਕਾ ਜਿਹਾ ਹੈਗਾ, ਸ਼ਰਾਰਤਾਂ ਕਰੀ ਜਾਂਦਾ।
ਹਾਂ, ਅੱਜ ਜਾ ਇੱਕ ਲੈ ਕੇ ਜਾ ਮੈਂ ਲੈ
ਲੈ ਆਹ ਦੇਖ ਲੈ ਕਿੱਧਰ ਨੂੰ ਮਾਰੇ ਲੈ,
ਆਫ ਰੋਡ ਕਰਨੀ ਆ। ਨਹੀਂ ਸੀ
ਕਿੱਡਾ ਕਾ ਕਿੰਨਾ ਸੋਹਣਾ ਲੱਗਦਾ ਦੇਖੀ। ਲੈ ਲੈ ਕਿੱਦਣ ਦੇ ਹਲਾਈ ਵੀ ਨਹੀਂ ਤੀ, ਹੁਣ ਦੇਖੀ ਕਿੱਧਰ ਨੂੰ ਜਾਣਗੇ ਸਾਰੇ।
ਮੰਮੀ ਜੀ ਪਤਾ ਨੀ ਕਿਵੇਂ ਰਹਿੰਦੀ ਉਹਦੇ ਨਾਲ।
ਹਾਂ ਦੇਖ ਲੈ, ਤੂੰ ਘਰੇ ਵੀ ਨਹੀਂ ਸ਼ਰਾਰਤਾਂ ਕਰਦਾ ਹੁੰਦਾ ਹੈ? ਹੈ ਦੱਸੀ ਅਨਮੋਲ
ਕੀ ਦੇ ਦੋ
ਕਿੱਥੇ ਹਰਮਨ ਨੂੰ ਇੱਕ ਫਰੈਂਡ ਨਹੀਂ ਮਿਲਦਾ ਹੁੰਦਾ ਤੀ, ਹੁਣ ਤਿੰਨ ਮਿਲ ਗਏ ਹਨਾ ਹਰਮਨ? ਖੁਸ਼ ਆ ਤੂੰ ਪੂਰਾ ਅੱਜ? ਹੈ
ਯਾਰ ਪਾਸੇ
ਆਹ ਦੇਖ ਸ਼ਰਾਰਤੀ ਜਿਹਾ ਕਿੱਕਾ ਜਿਹਾ, ਦੇਖੀ ਕਿੰਨਾ ਸੋਹਣਾ ਲੱਗਦਾ। ਲੈ
ਹਮਾਰੇ।
ਚਿਣਕੇ ਰੱਖੇ ਪਏ ਤੀ ਕਿੱਦਣ ਦੇ ਵਿਚਾਰੇ, ਪੁੱਠੀਆਂ ਬਾਜੀਆਂ ਪਵਾਤੀਆਂ ਉਹਨਾਂ ਦੀਆਂ।
ਇੱਕ ਸੌ ਇੱਕ ਸੌ ਸੌ ਦੀ ਬੋਤਲ ਲੈ ਕੇ।
ਸੋ ਗਾਇਸ, ਮੈਂਨੇ ਸਬਜ਼ੀ ਧਰਤੀ ਇੱਥੇ, ਮੰਮੀ ਹੁਣ ਆਟਾ ਗੁੰਨ ਕੇ ਦੇਣਗੇ, ਦੇਣਗੇ ਨਹੀਂ ਮਤਲਬ ਗੁੰਨ ਦੇਣਗੇ ਤੇ ਫਿਰ ਰੋਟੀਆਂ ਬਣਾਉਣਗੇ, ਕਿਉਂਕਿ ਇਹਨਾਂ ਦੋਨਾਂ ਕੰਮ ਇਹ ਦੋਨੇ ਕੰਮ ਅਸੀਂ ਵੰਡ ਲੈਂਦੇ ਹਾਂ। ਕਦੇ ਕਦੇ ਮੰਮੀ ਸਬਜ਼ੀ ਬਣਾ ਦਿੰਦੇ ਨੇ ਤੇ ਮੈਂ ਰੋਟੀ ਲਾ ਦਿੰਦੀ ਹਾਂ, ਤੇ ਕਦੇ ਕਦੇ ਮੈਂ ਸਬਜ਼ੀ ਬਣਾ ਦਿੰਦੀ ਹਾਂ, ਮੰਮੀ ਰੋਟੀ ਲਾ ਲੈਂਦੇ ਨੇ। ਅਸੀਂ ਇੱਦਾਂ ਕੰਮ ਵੰਡ ਦਿੰਦੇ ਹਾਂ। ਤੇ ਉਸ ਤੋਂ ਬਾਅਦ ਸਾਡੇ ਦੋ ਕੰਮ ਇਹ ਤੋਂ ਬਾਅਦ ਹੋਰ ਹੁੰਦੇ ਨੇ, ਜਿਹੜੇ ਹੁੰਦੇ ਨੇ ਉਹ ਰੋਟੀ ਵਾਲੇ ਭਾਂਡੇ ਧੋਣੇ ਤੇ ਦੁੱਧ ਗਰਮ ਕਰਨਾ। ਉਹ ਸਾਡੇ ਪੱਕੀ ਨੇ, ਕਿਉਂਕਿ ਮੰਮੀ ਨੇ ਹੁਣ ਜੇ ਤਾਂ ਘੱਟ ਹੁੰਦੇ ਨੇ ਭਾਂਡੇ ਤਾਂ ਮੈਂ ਧੋ ਦਿੰਦੀ ਹਾਂ, ਨਾਲ ਦੁੱਧ ਵੀ ਗਰਮ ਕਰ ਦਿੰਦੀ ਹਾਂ। ਜੇ ਹੈ ਨਾ ਥੋੜ੍ਹੇ ਜ਼ਿਆਦਾ ਹੁੰਦੇ ਨੇ ਭਾਂਡੇ, ਫਿਰ ਮੰਮੀ ਧੋ ਦਿੰਦੇ, ਨਾਲ ਦੀ ਨਾਲ ਮੈਂ ਦੁੱਧ ਗਰਮ ਕਰ ਦਿੰਦੀ ਹਾਂ। ਫਿਰ ਬਸ ਸਾਡੇ ਇੱਦਾਂ ਹੀ ਕੰਮ ਮੁੱਕ ਜਾਂਦੇ ਨੇ। ਤੇ ਦਿਨੇ ਦਿਨ ਦੇ ਵਿੱਚ ਤੁਸੀਂ ਦੇਖਦੇ ਹੁੰਦੇ ਹੋ ਕਿ ਹੈ ਨਾ ਸਾਡੇ ਕੰਮ ਕਿਹੜੇ ਕਿਹੜੇ ਹੁੰਦੇ ਨੇ। ਫਿਲਹਾਲ ਸਬਜ਼ੀ ਧਰਤੀ ਸੀ ਮੈਂ, ਮੰਮੀ ਆਟਾ ਗੁੰਨ ਦੇਣਗੇ। ਆਟਾ ਥੋੜ੍ਹਾ ਜ਼ਿਆਦਾ ਛਾਣਤਾ ਸੀ ਮੈਂਨੇ, ਇਸ ਲਈ ਮੰਮੀ ਇਹਦੇ ਵਿੱਚ ਪਲੇਥਣ ਲਈ ਕੱਢ ਦੇਣਗੇ ਥੋੜ੍ਹਾ ਜਿਹਾ। ਲਓ।
ਇੱਕ ਮੈਂ ਇੱਕ ਉੱਥੇ ਜੌਨਗੜ੍ਹ ਕਮਰਾ ਪਾਇਆ ਸੀ, ਉਹ ਮੈਂ ਲਾਤੀ ਸੀ ਲਾਈਨ ਉੱਥੇ।